ਮੋਗੇ ਤੋਂ ਵੀਰੇ ਪੰਜ ਸੌ ਕਿਲੋਮੀਟਰ ਆਪਾਂ ਆ ਗਏ ਆ। ਜੱਗਾ ਬਾਬਾ ਅੱਗੇ ਨਿਕਲ ਗਿਆ। ਬਈ ਗਰਮੀ ਐਤਕੀ ਬਹੁਤ ਹੈ, ਕੋਈ ਇੱਧਰ ਐਤਕੀ ਮੌਸਮ ਦਾ ਫਰਕ ਨਹੀਂ ਆ, ਮਾੜਾ ਮੋਟਾ ਦਾ ਜ਼ਰੂਰ ਫਰਕ ਹੁੰਦਾ, ਪਰ ਐਤਕੀ ਜਿਵੇਂ ਅੱਗੇ ਬਈ ਮੌਸਮ ਹੁੰਦਾ ਨਾ ਇੱਧਰ ਪਹਾੜਾਂ ਦੇ ਵਿੱਚ ਠੰਡਾ, ਲੋ ਪੈਂਦੀ ਬਈ ਇੱਥੇ, ਆਪਣੇ ਪਿੰਡਾਂ 'ਚ ਲੋ ਪੈਂਦੀ ਆ ਨਾ, ਉਵੇਂ ਲੋ ਪੈਂਦੀ, ਕੋਈ ਠੰਡ ਨਹੀਂ। ਵੇਖੋ ਬਈ ਆ ਬਾਬਾ ਖੜਾ,
ਉਹ
ਹਾਂ ਜੱਗਾ ਖੜਾ ਬਾਬਾ, ਮੈਨੂੰ ਵੇਟ ਕਰ ਰਿਹਾ ਸੀ ਮੇਰੀ, ਮੈਂ ਪਿੱਛੇ ਰਹਿ ਗਿਆ ਸੀ ਨਾ। ਆ ਗਏ
ਤੇਲ ਨਾਲ ਮਹਿੰਗਾ ਪਾਣੀ ਲੱਗ ਰਿਹਾ ਯਾਰ।
ਹੈ।
ਖੜ ਜਾ, ਜਾਊਗਾ ਲੈ।
ਨਹੀਂ ਜਾਂਦਾ। ਹਾਂ ਸ਼ੱਕ ਹੁਣ ਨਹੀਂ ਜਾਂਦਾ।